Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰਬਾਣੀ ਦੀ ਲੜੀ ਨੂੰ ਅੱਗੇ ਤੋਰਦੇ ਹਾਂ ਜੀ। ਅੱਜ ਆਪਾਂ Guru Granth Sahib ji ਦੇ ਅੰਗ 44 ਤੇ 45 ਉੱਤੇ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ ਸ੍ਰੀ ਰਾਗ ਦੇ ਵਿੱਚ ਜੀ। ਸ੍ਰੀ ਰਾਗ ਮਹੱਲਾ ਪੰਜਵਾਂ। ਸੋਈ ਧਿਆਈਐ ਜੀਅੜੇ ਸਿਰ ਸਾਹਾਂ ਪਾਤਸਾਹੋ, ਤਿਸ ਹੀ ਕੀ ਕਰ ਆਸ ਮਨ ਜਿਸ ਕਾ ਸਭਸ ਵੇਸਾਹੋ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਸੋਈ ਧਿਆਈਐ ਜੀਅੜੇ ਸਿਰ ਸਾਹਾਂ ਪਾਤਸ਼ਾਹ। ਕਹਿੰਦੇ ਹੇ ਮੇਰੇ ਮਨ, ਉਸੇ ਪਰਮਾਤਮਾ ਨੂੰ ਧਿਆਈਏ ਜੋ ਪਾਤਸ਼ਾਹਾਂ ਦੇ ਵੀ ਉੱਪਰ ਵੀ ਪਾਤਸ਼ਾਹ, ਜੋ ਜਿਹੜੇ ਸੰਸਾਰੀ ਪਾਤਸ਼ਾਹ ਨੇ ਉਹਨਾਂ ਦੇ ਉੱਪਰ ਵੀ ਪਾਤਸ਼ਾਹ ਜਿਹੜਾ ਉਹ ਪਰਮਾਤਮਾ, ਉਹਨੂੰ ਧਿਆਈਏ। ਤਿਸ ਹੀ ਕੀ ਕਰ ਆਸ ਮਨ ਜਿਸ ਕਾ ਸਭਸ ਵਿਸਾਹਾ। ਕਹਿੰਦੇ ਵੀ ਜਿਹਦੇ ਉੱਪਰ, ਜਿਹਦਾ ਭਰੋਸਾ ਸਾਰਿਆਂ ਨੂੰ ਆ, ਜਿਹੜੇ ਉੱਪਰ ਸਾਰੇ ਭਰੋਸਾ ਰੱਖਦੇ ਨੇ, ਤੂੰ ਵੀ ਉਹਦੀ ਹੀ ਆਸ ਕਰ ਵੀ ਉਹੀ ਤੇਰੇ ਸਾਰਾ ਕੰਮ ਸਵਾਰਨ ਵਾਲਾ। ਸਭ ਸਿਆਣਪਾਂ ਛੱਡ ਕੇ ਗੁਰ ਕੀ ਚਰਣੀ ਪਾਹੋ। ਕਹਿੰਦੇ ਸਾਰੇ ਆਪਣੇ ਮਨ ਦੀਆਂ ਚਤੁਰਾਈਆਂ ਛੱਡ ਕੇ ਗੁਰੂ ਦੇ ਚਰਨਾਂ ਵਿੱਚ ਪੈ ਜਾ, ਢਹਿ ਪਾ, ਸ਼ਰਨ ਪੈ ਜਾ ਗੁਰੂ ਦੀ। ਮਨ ਮੇਰੇ ਸੁਖ ਸਹਿਜ ਸੇਤੀ ਜਪ ਨਾਉ। ਕਹਿੰਦੇ ਪਰਮਾਤਮਾ ਦਾ ਨਾਮ ਖੁਸ਼ੀ ਵਿੱਚ ਤੇ ਅਡੋਲਤਾ ਵਿੱਚ ਰਹਿ ਕੇ ਜਪ। ਆਠ ਪਹਿਰ ਪ੍ਰਭ ਧਿਆਏ ਤੂੰ ਗੁਣ ਗੋਬਿੰਦ ਨਿਤ ਗਾਓ। ਰਹਾਓ। ਕਹਿੰਦੇ ਵੀ ਸਾਰਾ ਟਾਈਮ ਅੱਠੇ ਪਹਿਰ ਉਸ ਪਰਮਾਤਮਾ ਦੇ ਗੁਣਾਂ ਦਾ ਗਾਇਨ ਕਰ, ਉਸ ਪਰਮਾਤਮਾ ਨੂੰ ਧਿਆ। ਤਿਸ ਕੀ ਸਰਨੀ ਪਰ ਮਨਾ ਜਿਸ ਜੇਵਡ ਅਵਰ ਨਾ ਕੋਏ। ਕਹਿੰਦੇ ਉਹ ਪਰਮਾਤਮਾ ਜਿਹਦੇ ਜਿੱਡਾ ਕੋਈ ਹੋਰ ਹੈ ਨਹੀਂ, ਉਹਦੀ ਸ਼ਰਨ ਪਿਆ ਰਹਿ ਮਨਾ। ਜਿਸ ਸਿਮਰਤ ਸੁਖ ਹੋਏ ਘਣਾ ਦੁੱਖ ਦਰਦ ਨਾ ਮੂਲੇ ਹੋਏ। ਕਹਿੰਦੇ ਵੀ ਜਿਹਦਾ ਸਿਮਰਨ ਕਰਨ ਨਾਲ, ਜਿਹਨੂੰ ਯਾਦ ਰੱਖਣ ਦੇ ਨਾਲ ਬਹੁਤ ਸੁੱਖ ਮਿਲਦਾ ਤੇ ਦੁੱਖ ਦਰਦ ਬਿਲਕੁਲ ਵੀ ਨਹੀਂ ਹੁੰਦਾ ਹੈਗਾ। ਇਹਦਾ ਪਾਤਸ਼ਾਹ ਦੇ ਕਹਿਣ ਦਾ ਭਾਵ ਹੈ ਕਿ ਵੀ ਜਦੋਂ ਅਸੀਂ ਉਸ ਪਰਮਾਤਮਾ ਨੂੰ ਧਿਆਉਂਦੇ ਹਾਂ, ਉਹਨੂੰ ਯਾਦ ਕਰਦੇ ਹਾਂ, ਉਹਦਾ ਨਾਮ ਸਿਮਰਦੇ ਹਾਂ, ਸਾਨੂੰ ਮਤਲਬ ਉਹਦੀ ਰਜ਼ਾ ਵਿੱਚ ਰਹਿਣ ਦੀ ਤਾਕਤ ਮਿਲ ਜਾਂਦੀ ਆ। ਫਿਰ ਜੇ ਦੁੱਖ ਦਰਦ ਹੋਵੇ ਵੀ ਨਾ, ਉਹ ਸਾਨੂੰ ਸਹਿਣ ਦੀ ਸ਼ਕਤੀ ਹੁੰਦੀ ਆ, ਸਾਨੂੰ ਉਹ ਦੁੱਖ ਦਰਦ ਮਹਿਸੂਸ ਨਹੀਂ ਹੁੰਦਾ।
ਸਦਾ ਸਦਾ ਕਰ ਚਾਕਰੀ ਪ੍ਰਭ ਸਾਹਿਬ ਸੱਚਾ ਸੋਏ। ਕਹਿੰਦੇ ਉਹ ਸੱਚਾ ਸਾਹਿਬ ਜਿਹੜਾ ਹੈਗਾ ਪਰਮਾਤਮਾ, ਹਮੇਸ਼ਾ ਕਹਿੰਦੇ ਉਹਦੀ ਭਗਤੀ ਕਰਦਾ ਰਹਿ। ਸਾਧ ਸੰਗਤ ਹੋਏ ਨਿਰਮਲਾ, ਕਟੀਐ ਜਮ ਕੀ ਫਾਸ। ਕਹਿੰਦੇ ਉਹਦੀ ਪਰਮਾਤਮਾ ਦੇ ਵਰਸਾਏ ਹੋਏ ਗੁਰੂ ਦੀ ਸਾਧ ਸੰਗਤ ਆ ਜਿਹੜੀ ਪਿਆਰੀ, ਉਹਦੇ ਵਿੱਚ ਕਹਿੰਦੇ ਤੇਰਾ ਮਨ ਨਿਰਮਲ ਹੋ ਜਾਊਗਾ ਤੇ ਤੇਰੀ ਜਿਹੜੀ ਜਮਾਂ ਦੀ ਕਹਿੰਦੇ ਫਾਂਸੀ ਆ, ਜਮਾਂ ਦਾ ਡਰ, ਉਹ ਕੱਟਿਆ ਜਾਊਗਾ। ਸੁਖ ਦਾਤਾ ਭੈ ਭੰਜਨੋ, ਤਿਸ ਆਗੈ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਬਾਨ, ਤਾਂ ਕਾਰਜ ਆਵੈ ਰਾਸ। ਕਹਿੰਦੇ ਉਹ ਸੁੱਖ ਦੇਣ ਵਾਲਾ ਦਾਤਾ ਪਰਮਾਤਮਾ, ਸਾਡੇ ਡਰਾਂ ਨੂੰ, ਸਹਿਮਾਂ ਨੂੰ ਭੰਨਣ ਵਾਲਾ, ਖਤਮ ਕਰਨ ਵਾਲਾ, ਕਹਿੰਦੇ ਉਹਦੇ ਅੱਗੇ ਹੀ ਅਰਦਾਸ ਕਰਿਆ ਕਰ। ਉਹ ਮਿਹਰਬਾਨ ਜਦੋਂ ਮਿਹਰ ਕਰਦਾ ਨਾ, ਤਾਂ ਸਾਡੇ ਸਾਰੇ ਕਾਰਜ ਰਾਸ ਆ ਜਾਂਦੇ ਨੇ, ਪੂਰੇ ਹੋ ਜਾਂਦੇ ਨੇ। ਬਹੁਤੋ ਬਹੁਤ ਵਖਾਣੀਐ, ਊਚੋ ਊਚਾ ਥਾਉ। ਵਰਨਾ ਚਿਹਨਾ ਬਾਹਰਾ, ਕੀਮਤ ਕਹਿ ਨਾ ਸਕਾਉ। ਕਹਿੰਦੇ ਸਾਰੇ ਉਹਨੂੰ ਕਹਿੰਦੇ ਨੇ ਵੀ ਬਹੁਤ ਵੱਡਾ, ਬਹੁਤ ਵੱਡਾ, ਬਹੁਤ ਉੱਚਾ, ਬਹੁਤ ਉੱਚਾ। ਕਹਿੰਦੇ ਉਹ ਵਰਨਾਂ ਚਿਹਨਾਂ ਤੋਂ ਬਾਹਰ ਆ, ਉਹਦਾ ਕੋਈ ਰੂਪ ਨਹੀਂ, ਕੋਈ ਰੇਖ ਨਹੀਂ, ਕੋਈ ਰੰਗ ਨਹੀਂ। ਕਹਿੰਦੇ ਉਹਦੀ ਕੀਮਤ ਨਹੀਂ ਅਸੀਂ ਪਾ ਸਕਦੇ, ਕਿਸੇ ਵੀ ਸੰਸਾਰੀ ਪਦਾਰਥ ਦੇ ਵੱਟੇ ਉਹ ਲਿਆ ਨਹੀਂ ਜਾ ਸਕਦਾ। ਵਾਹਿਗੁਰੂ, ਵਾਹਿਗੁਰੂ। ਨਾਨਕ ਕੋ ਪ੍ਰਭ ਮਿਆ ਕਰ, ਸੱਚ ਦੇਵੋ ਆਪਣਾ ਨਾਉ। ਕਹਿੰਦੇ ਹੇ ਪਰਮਾਤਮਾ, ਨਾਨਕ ਤੇ ਕਿਰਪਾ ਕਰ, ਮੈਨੂੰ ਆਪਣਾ ਨਾਮ ਦੇ ਦਿਓ। ਸ੍ਰੀ ਰਾਗ ਮਹੱਲਾ ਪੰਜਵਾਂ। ਨਾਮ ਧਿਆਏ ਸੋ ਸੁਖੀ, ਤਿਸ ਮੁਖ ਊਜਲ ਹੋਏ। ਪੂਰੇ ਗੁਰ ਤੇ ਪਾਈਐ, ਪ੍ਰਗਟ ਸਭਨੀ ਲੋਏ। ਕਹਿੰਦੇ ਜੇ ਅਸੀਂ ਉਸ ਸੱਚੇ ਦਾ ਨਾਮ ਧਿਆਈਏ ਤਾਂ ਸਾਨੂੰ ਸੁੱਖ ਮਿਲਦਾ ਹੈ ਤੇ ਉਹਦੀ ਦਰਗਾਹ ਦੇ ਵਿੱਚ ਅਸੀਂ ਇੱਜ਼ਤ ਨਾਲ ਜਾਂਦੇ ਹਾਂ। ਕਹਿੰਦੇ ਪੂਰੇ ਗੁਰੂ ਤੋਂ ਪਰਮਾਤਮਾ ਪਾਇਆ ਜਾਂਦਾ, ਜੋ ਸਾਰੀਆਂ ਤਿੰਨਾਂ ਹੀ ਲੋਕਾਂ ਦੇ ਵਿੱਚ ਪ੍ਰਗਟ ਹੈ। ਸਾਧ ਸੰਗਤ ਕੈ ਘਰ ਵਸੈ, ਏਕੋ ਸੱਚਾ ਸੋਏ। ਕਹਿੰਦੇ ਜਿੱਥੇ ਸਾਧ ਦੀ ਸੰਗਤ ਆ, ਉੱਥੇ ਕਹਿੰਦੇ ਪਰਮਾਤਮਾ ਵਸਦਾ ਹੈ।
ਮੇਰੇ ਮਨ ਹਰ ਹਰ ਨਾਮ ਧਿਆਏ, ਹੇ ਮੇਰੇ ਮਨ, ਉਸ ਹਰੀ ਦਾ ਨਾਮ ਧਿਆਉਂਦਾ ਰਹਿ। ਨਾਮ ਸਹਾਈ ਸਦਾ ਸੰਗ, ਆਗੈ ਲਏ ਛਡਾਏ। ਰਹਾਉ। ਕਹਿੰਦੇ ਜਿਹੜਾ ਇਹ ਨਾਮ ਆ ਪਰਮਾਤਮਾ ਦਾ, ਉਹ ਸਦਾ ਹੀ ਸਾਡੇ ਸਹਾਈ ਹੁੰਦਾ, ਸਦਾ ਹੀ ਸਾਡਾ ਮਿੱਤਰ ਬਣ ਕੇ ਰਹਿੰਦਾ। ਅੱਗੇ ਦਰਗਾਹ ਦੇ ਵਿੱਚ ਜਿੱਥੇ ਲੇਖਾ ਹੋਣਾ, ਉੱਥੇ ਸਾਨੂੰ ਉਹ ਛਡਾ ਲੈਂਦਾ। ਦੁਨੀਆ ਕੀਆਂ ਵਡਿਆਈਆਂ ਕਵਨੈ ਆਵੈ ਕਾਮ, ਮਾਇਆ ਕਾ ਰੰਗ ਸਭ ਫਿੱਕਾ, ਜਾਤੋ ਬਿਨਸ ਨਿਦਾਨ। ਕਹਿੰਦੇ ਜਿਹੜੀ ਬਾਕੀ ਹੋਰ ਦੁਨੀਆ ਦੀਆਂ ਵਡਿਆਈਆਂ ਨੇ ਨਾ, ਪਰਮਾਤਮਾ ਦੇ ਨਾਮ ਨੂੰ ਛੱਡ ਕੇ, ਉਹ ਕਿਸੇ ਕੰਮ ਨਹੀਂ ਆਉਂਦੀਆਂ। ਮਾਇਆ ਦੇ ਸਾਰੇ ਹੀ ਰੰਗ ਬਹੁਤ ਫਿੱਕੇ ਨੇ, ਕਹਿੰਦੇ ਅੰਤ ਨੂੰ ਖਤਮ ਹੋ ਜਾਂਦੇ ਨੇ। ਇਹ ਜਿਹੜਾ ਪਦਾਰਥਾਂ ਦੇ ਰਸ ਨੇ, ਰਸ ਭੋਗ ਨੇ, ਇਹ ਤਾਂ ਮਤਲਬ 4 ਦਿਨ ਦੀ ਖੇਡ ਆ, ਇਹ ਖਤਮ ਹੋ ਜਾਣੇ ਨੇ। ਸੱਚਾ ਨਾਮ ਪਰਮਾਤਮਾ ਦਾ ਹਮੇਸ਼ਾ ਨਾਲ ਰਹਿਣਾ ਹੈ। ਜਾ ਕੈ ਹਿਰਦੇ ਹਰ ਵਸੈ ਸੋ ਪੂਰਾ ਪ੍ਰਧਾਨ। ਕਹਿੰਦੇ ਵੀ ਜਿਹਦੇ ਹਿਰਦੇ ਵਿੱਚ ਉਹ ਪਰਮਾਤਮਾ ਦਾ ਨਾਮ ਵਸ ਗਿਆ, ਪਰਮਾਤਮਾ ਵਸ ਗਿਆ, ਉਹ ਮੰਨਿਆ ਪਰਮੰਨਿਆ ਹੋ ਗਿਆ। ਸਾਧੂ ਕੀ ਹੋ ਰੇਣੁਕਾ ਆਪਣਾ ਆਪ ਤਿਆਗ। ਕਹਿੰਦੇ ਇੰਨਾ ਨਿਮਰ ਹੋ ਜਾ ਕਿ ਸਾਧੂ ਦੀ ਰੇਣੁਕਾ ਬਣ ਜਾ, ਸਾਧੂ ਦੇ ਚਰਨਾਂ ਦੀ ਧੂੜ ਬਣ ਜਾ, ਆਪਣਾ ਹਉਮੈ ਤਿਆਗ ਦੇ। ਉਪਾਵ ਸਿਆਣਪ ਸਗਲ ਛੱਡ ਗੁਰ ਕੀ ਚਰਨੀ ਲਾਗ। ਕਹਿੰਦੇ ਆਪਣੇ ਜਿਹੜੀਆਂ ਮਨ ਦੀਆਂ ਚਤਰਾਈਆਂ ਨੇ, ਹੋਰ ਸਿਆਣਪਾਂ ਸਾਰੀਆਂ ਛੱਡ ਕੇ ਗੁਰੂ ਦੇ ਚਰਨਾਂ ਲੱਗ ਜਾ ਤੇ ਗੁਰੂ ਦੇ ਚਰਨਾਂ 'ਚ ਲੱਗਿਆਂ ਪਰਮਾਤਮਾ ਦਾ ਨਾਮ ਮਿਲ ਜੂਗਾ। ਤਿਸੈ ਪ੍ਰਾਪਤ ਰਤਨ ਹੋਏ ਜਿਸ ਮਸਤਕ ਹੋਵੈ ਭਾਗ। ਕਹਿੰਦੇ ਜਿਹਦੇ ਮੱਥੇ ਉੱਤੇ ਆਪਣੇ ਪੂਰਬਲੇ ਕਰਮਾਂ ਦੇ ਅਨੁਸਾਰ ਚੰਗਾ ਭਾਗ ਲਿਖਿਆ ਹੋਇਆ, ਉਸ ਨੂੰ ਪਰਮਾਤਮਾ ਦਾ ਨਾਮ ਰਤਨ ਪ੍ਰਾਪਤ ਹੁੰਦਾ ਹੈ। ਤਿਸੈ ਪ੍ਰਾਪਤ ਭਾਈ ਹੋ ਜਿਸ ਦੇਵੈ ਪ੍ਰਭ ਆਪ। ਕਹਿੰਦੇ ਜਿਹਨੂੰ ਪਰਮਾਤਮਾ ਆਪ ਇਹ ਨਾਮ ਰਤਨ ਦੇਣਾ ਚਾਹੁੰਦਾ, ਉਹਨੂੰ ਪ੍ਰਾਪਤ ਹੁੰਦਾ। ਸਤਿਗੁਰ ਕੀ ਸੇਵਾ ਸੋ ਕਰੇ ਜਿਸ ਬਿਨਸੈ ਹਉਮੈ ਤਾਪ। ਕਹਿੰਦੇ ਜਿਹਦਾ ਇਹ ਹਉਮੈ ਦਾ ਤਾਪ ਉਤਰ ਜਾਂਦਾ, ਉਹ ਫਿਰ ਪਰਮਾਤਮਾ ਦੀ ਸੇਵਾ ਕਰਦਾ, ਉਹ ਸਤਿਗੁਰ ਦੀ ਸੇਵਾ ਕਰਦਾ। ਨਾਨਕ ਕੋ ਗੁਰ ਭੇਟਿਆ ਬਿਨਸੇ ਸਗਲ ਸੰਤਾਪ। ਕਹਿੰਦੇ ਜਦੋਂ ਨਾਨਕ ਜੀ ਨੇ ਗੁਰੂ ਨੂੰ ਮਿਲ ਪਏ ਤਾਂ ਸਾਰੇ ਸਗਲ ਸੰਤਾਪ, ਸਾਰੇ ਜਿਹੜੇ ਦੁੱਖ ਕਲੇਸ਼ ਸੀ, ਸਾਰੇ ਖਤਮ ਹੋ ਗਏ ਨਾਨਕ ਜੀ ਦੇ।
ਮਤਲਬ ਕਹਿਣ ਨੂੰ ਕਹਿੰਦੇ ਨੇ ਨਾਨਕ ਜੀ ਦੇ, ਸਾਡੇ ਜੀਵਾਂ ਦੀ ਗੱਲ ਕਰ ਰਹੇ ਨੇ ਕਿ ਵੀ ਜਿਸ ਜੀਵ ਦੇ ਵੀ ਗੁਰੂ ਦੇ ਨਾਲ ਭੇਟਾ ਹੋ ਗਈ, ਗੁਰੂ ਦੇ ਨਾਲ ਮਿਲਾਪ ਹੋ ਗਿਆ, ਉਹਦੇ ਸਾਰੇ ਦੁੱਖ ਕਲੇਸ਼ ਖਤਮ ਹੋ ਜਾਂਦੇ ਨੇ। ਸ੍ਰੀ ਰਾਗ ਮਹੱਲਾ ਪੰਜਵਾਂ। ਇੱਕ ਪਛਾਣੂ ਜੀ ਕਾ ਇੱਕੋ ਰਖਣਹਾਰ, ਇਕਸ ਕਾ ਮਨ ਆਸਰਾ ਇੱਕੋ ਪ੍ਰਾਣ ਆਧਾਰ। ਤਿਸ ਸਰਣਾਈ ਸਦਾ ਸੁਖ ਪਾਰਬ੍ਰਹਮ ਕਰਤਾਰ। ਕਹਿੰਦੇ ਉਹ ਇੱਕ ਪਰਮਾਤਮਾ ਹੀ ਸਾਡੀ ਜਿੰਦ ਨੂੰ ਜਾਣਨ ਵਾਲਾ ਤੇ ਉਹੀ ਸਾਨੂੰ ਰੱਖਣ ਵਾਲਾ। ਉਹ ਇੱਕ ਹੀ ਸਾਡੇ ਮਨ ਦਾ ਸਹਾਰਾ ਹੈ, ਆਸਰਾ ਹੈ ਤੇ ਸਾਡੀ ਜ਼ਿੰਦਗੀ ਨੂੰ ਉਹਦਾ ਹੀ ਆਧਾਰ ਆ। ਤੇ ਜਿਹੜੇ ਸਾਡੇ ਸਾਹ ਨੇ ਉਹਦੇ 'ਤੇ ਹੀ ਨਿਰਭਰ ਨੇ। ਉਹ ਸਾਨੂੰ ਸਾਹ ਦਿੰਦਾ ਤਾਂ ਅਸੀਂ ਲੈਂਦੇ ਹਾਂ, ਜਦੋਂ ਉਹਦਾ ਦਿਲ ਕੀਤਾ ਉਹਨੇ ਕੱਢ ਲੈਣਾ। ਤਿਸ ਸਰਣਾਈ ਸਦਾ ਸੁਖ ਪਾਰਬ੍ਰਹਮ ਕਰਤਾਰ। ਉਸ ਪਾਰਬ੍ਰਹਮ ਕਰਤਾਰ ਦੀ ਸ਼ਰਨ ਦੇ ਵਿੱਚ ਰਿਹਾਂ ਹਮੇਸ਼ਾ ਹੀ ਸੁੱਖ ਬਣਿਆ ਰਹਿੰਦਾ। ਮਨ ਮੇਰੇ ਸਗਲ ਉਪਾਵ ਤਿਆਗ, ਗੁਰ ਪੂਰਾ ਆਰਾਧ, ਨਿਤ ਇਕਸ ਕੀ ਲਿਵ ਲਾਗ। ਰਹਾਉ। ਕਹਿੰਦੇ ਹੇ ਮੇਰੇ ਮਨ, ਤੂੰ ਹੋਰ ਬਾਕੀ ਸਾਰੀਆਂ ਸਿਆਣਪਾਂ ਛੱਡ ਦੇ, ਆਪਣੇ ਗੁਰੂ ਦੀ ਆਰਾਧਨਾ ਕਰ ਹਰ ਰੋਜ਼। ਕਹਿੰਦੇ ਫੇਰ ਇੱਕ ਉਸ ਪਰਮਾਤਮਾ ਦੇ ਨਾਲ ਤੇਰੀ ਲਿਵ ਲੱਗ ਜੂਗੀ। ਇੱਕ ਗੁਰੂ ਦੀ ਆਰਾਧਨਾ ਕਰ ਤੇ ਪਰਮਾਤਮਾ ਦਾ ਨਾਂ ਲੈ, ਬਾਕੀ ਸਾਰੀਆਂ ਸਿਆਣਪਾਂ ਛੱਡ ਦੇ। ਇੱਕੋ ਭਾਈ ਮਿੱਤ, ਇੱਕ ਇੱਕੋ ਮਾਤ ਪਿਤਾ, ਇਕਸ ਕੀ ਮਨ ਟੇਕ ਹੈ, ਜਿਨ ਜੀਉ ਪਿੰਡ ਦਿੱਤਾ। ਕਹਿੰਦੇ ਉਹ ਇੱਕ ਹੀ, ਕਹਿੰਦੇ ਮੇਰਾ ਭਾਈ ਆ, ਇੱਕ ਹੀ ਮੇਰਾ ਮਿੱਤਰ ਆ, ਉਹੀ ਮੇਰਾ ਮਾਤਾ ਪਿਤਾ, ਕਿਉਂਕਿ ਮਾਤਾ ਪਿਤਾ ਵਾਂਗ ਹੀ ਸਾਡੀ ਪ੍ਰਤਿਪਾਲਨਾ ਕਰਦਾ। ਕਹਿੰਦੇ ਮੇਰੇ ਮਨ ਨੂੰ ਸਿਰਫ ਉਹਦਾ ਇੱਕ ਦਾ ਹੀ ਆਸਰਾ, ਜਿਹਨੇ ਮੈਨੂੰ ਇਹ ਜਿੰਦ ਦਿੱਤੀ ਆ ਤੇ ਮੈਨੂੰ ਇਹ ਸਰੀਰ ਦਿੱਤਾ। ਜੀਉ ਹੁੰਦੀ ਹੈ ਸਾਡੀ ਜਿਹੜੀ ਜਿੰਦ, ਜਿਹੜੇ ਸਾਡੇ ਸਾਹ ਧੜਕਦੇ ਨੇ ਅੰਦਰ, ਪਿੰਡ ਸਾਡਾ ਇਹ ਸਰੀਰ ਜੋ ਮਿੱਟੀ ਦਾ ਬਣਿਆ। ਸੋ ਪ੍ਰਭ ਮਨੋ ਨਾ ਵਿਸਰੈ, ਜਿਨ ਸਭ ਕਿਛ ਵਸ ਕੀਤਾ। ਕਹਿੰਦੇ ਸੰਸਾਰ ਦਾ ਸਭ ਕੁਛ ਜਿਹਦੇ ਵਸ ਆ, ਸਭ ਕੁਛ ਪਰਮਾਤਮਾ ਦੇ ਅਨੁਸਾਰ ਸੰਸਾਰ ਵਿੱਚ ਚੱਲ ਰਿਹਾ। ਕਹਿੰਦੇ ਉਹ ਪਰਮਾਤਮਾ ਮੇਰੇ ਮਨੋਂ ਕਦੇ ਨਾ ਵਿਸਰੇ। ਘਰ ਇੱਕੋ ਬਾਹਰ ਇੱਕੋ ਥਾਨ ਥਨੰਤਰ ਆਪ। ਕਹਿੰਦੇ ਉਹ ਪਰਮਾਤਮਾ ਸਾਡੇ ਅੰਦਰ ਵੀ ਹੈ ਤੇ ਬਾਹਰ ਵੀ ਜੋ ਅਸੀਂ ਦੇਖ ਰਹੇ ਹਾਂ ਉਹ ਪਰਮਾਤਮਾ ਦੀ ਲੀਲਾ ਹੈ। ਉਹ ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਹਰ ਇੱਕ ਥਾਂ ਤੇ ਵਿਆਪਕ ਹੈ। ਜੀ ਜੰਤ ਸਭ ਜਿਨ ਕੀਏ, ਆਠ ਪਹਿਰ ਤਿਸ ਜਾਪ। ਕਹਿੰਦੇ ਜਿਹਨੇ ਇਹ ਸਾਰੇ ਜੀ ਜੰਤ ਬਣਾਏ ਨੇ, ਅੱਠੇ ਹੀ ਪਹਿਰ ਉਹਦਾ ਨਾਮ ਜਪ।
ਇਕਸ ਸੇਤੀ ਰਤਿਆ ਨਾ ਹੋਵੀ ਸੋਗ ਸੰਤਾਪ। ਕਹਿੰਦੇ ਉਹ ਇੱਕ ਦੇ ਪ੍ਰੇਮ ਵਿੱਚ ਰੰਗਿਆ ਜਾ, ਫਿਰ ਕੋਈ ਸੋਗ ਨਹੀਂ, ਕੋਈ ਸੰਤਾਪ ਨਹੀਂ, ਕੋਈ ਕਲੇਸ਼ ਨਹੀਂ, ਕੋਈ ਦੁੱਖ ਨਹੀਂ। ਪਾਰ ਬ੍ਰਹਮ ਪ੍ਰਭ ਏਕ ਹੈ, ਦੂਜਾ ਨਾਹੀ ਕੋਏ। ਜੀਉ ਪਿੰਡ ਸਭ ਤਿਸ ਕਾ, ਜੋ ਤਿਸ ਭਾਵੈ ਸੋ ਹੋਏ। ਗੁਰ ਪੂਰੈ ਪੂਰਾ ਭਇਆ, ਜਪ ਨਾਨਕ ਸੱਚਾ ਸੋਏ। ਕਹਿੰਦੇ ਉਹ ਪਾਰ ਬ੍ਰਹਮ ਪਰਮੇਸ਼ਰ ਸਿਰਫ ਇੱਕ ਹੈ, ਉਹਦੇ ਵਰਗਾ ਹੋਰ ਕੋਈ ਨਹੀਂ। ਸਾਡਾ ਸਰੀਰ ਉਹਨੇ ਦਿੱਤਾ ਹੋਇਆ, ਸਾਡੀ ਜਿੰਦ ਉਹਨੇ ਦਿੱਤੀ ਹੋਈ ਆ, ਸਭ ਕੁਛ ਇਹ ਉਹਦੀ ਮਲਕੀਅਤ ਆ। ਕਹਿੰਦੇ ਦੁਨੀਆ ਵਿੱਚ ਉਹੀ ਕੁਛ ਹੋ ਰਿਹਾ ਸ੍ਰਿਸ਼ਟੀ ਦੇ ਵਿੱਚ ਜੋ ਉਹਨੂੰ ਚੰਗਾ ਲੱਗਦਾ। ਕਹਿੰਦੇ ਜਿਹਨੇ ਗੁਰੂ ਦੀ ਸ਼ਰਨ ਲੈ ਲਈ ਆ ਤੇ ਫਿਰ ਗੁਰੂ ਦੇ ਉਪਦੇਸ਼ ਨੂੰ ਮੰਨ ਕੇ ਉਹ ਵੀ ਪੂਰਾ ਹੋ ਗਿਆ, ਉਹਦੇ 'ਚ ਵੀ ਪੂਰੇ ਗੁਣ ਆ ਗਏ। ਕਹਿੰਦੇ ਜਪ ਨਾਨਕ ਸੱਚਾ ਸੋਏ। ਕਹਿੰਦੇ ਹੇ ਨਾਨਕ, ਉਸ ਸੱਚੇ ਨੂੰ ਹੀ ਜਪ, ਉਸ ਦੀ ਅਰਾਧਨਾ ਕਰ। ਸ੍ਰੀ ਰਾਗ ਮਹੱਲਾ ਪੰਜਵਾਂ। ਜਿਨ੍ਹਾਂ ਸਤਿਗੁਰ ਸਿਉ ਚਿਤ ਲਾਇਆ, ਸੇ ਪੂਰੇ ਪ੍ਰਧਾਨ। ਜਿਨ ਕੋ ਆਪ ਦਿਆਲ ਹੋਏ, ਤਿਨ ਉਪਜੈ ਮਨ ਗਿਆਨ। ਕਹਿੰਦੇ ਜਿਨ੍ਹਾਂ ਨੇ ਸਤਿਗੁਰ ਦੇ ਨਾਲ ਆਪਣਾ ਮਨ ਜੋੜ ਲਿਆ, ਉਹ ਮੰਨੇ ਪਰਮੰਨੇ ਬਣ ਜਾਂਦੇ ਨੇ। ਕਹਿੰਦੇ ਵੀ ਜਿਹਦੇ ਉੱਤੇ ਪਰਮਾਤਮਾ ਆਪ ਦਿਆਲ ਹੁੰਦੇ ਨੇ, ਉਹਨਾਂ ਨੂੰ ਪਰਮਾਤਮਾ ਦਾ ਗਿਆਨ ਹੋ ਜਾਂਦਾ, ਪਰਮਾਤਮਾ ਦੇ ਨਾਲ ਉਹਨਾਂ ਦੇ ਮਨ ਦੇ ਵਿੱਚ ਜਾਣ ਪਛਾਣ ਹੋ ਜਾਂਦੀ ਆ, ਉਹਨਾਂ ਨੂੰ ਪਰਮਾਤਮਾ ਦੇ ਦਰ ਘਰ ਦੀ ਸੋਝੀ ਹੋ ਜਾਂਦੀ ਹੈ। ਜਿਨ ਕੋ ਮਸਤਕ ਲਿਖਿਆ ਤਿਨ ਪਾਇਆ ਹਰ ਨਾਮ। ਕਹਿੰਦੇ ਜਿਨ੍ਹਾਂ ਦੇ ਮਸਤਕ ਦੇ ਉੱਤੇ, ਮੱਥੇ ਤੇ ਵੱਡੇ ਭਾਗ ਲਿਖੇ ਨੇ, ਉਹ ਹਰੀ ਦਾ ਨਾਮ ਪਾਉਂਦੇ ਨੇ, ਉਹਨਾਂ ਨੂੰ ਪਰਮਾਤਮਾ ਦਾ ਨਾਮ ਮਿਲਦਾ। ਮਨ ਮੇਰੇ ਏਕੋ ਨਾਮ ਧਿਆਏ, ਸਰਬ ਸੁਖਾ ਸੁਖ ਊਪਜੈ, ਦਰਗਹਿ ਪੈਧਾ ਜਾਏ। ਰਹਾਉ। ਕਹਿੰਦੇ ਹੇ ਮੇਰੇ ਮਨ, ਉਸ ਇੱਕ ਦਾ ਹੀ ਨਾਮ ਧਿਆਇਆ ਕਰ, ਫਿਰ ਤੈਨੂੰ ਸਾਰੇ ਹੀ ਸੁੱਖ ਮਿਲ ਜਾਣਗੇ, ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜੂਗੀ ਤੇ ਉਹਦੀ ਦਰਗਾਹ ਦੇ ਵਿੱਚ ਵੀ ਤੇਰਾ ਉੱਜਲ ਮੱਥਾ ਹੋਊਗਾ, ਤੇਰਾ ਸਤਿਕਾਰ ਹੋਊਗਾ। ਜਨਮ ਮਰਨ ਕਾ ਭਉ ਗਿਆ, ਭਾਉ ਭਗਤ ਗੋਪਾਲ। ਸਾਧੂ ਸੰਗਤ ਨਿਰਮਲਾ, ਆਪ ਕਰੇ ਪ੍ਰਤਪਾਲ। ਕਹਿੰਦੇ ਵੀ ਜੋ ਕੋਈ ਵੀ ਜੀਵ ਉਸ ਪਰਮਾਤਮਾ ਦੀ ਪ੍ਰੇਮ ਦੇ ਨਾਲ ਭਗਤੀ ਕਰਦਾ, ਉਹਦਾ ਜਨਮ ਮਰਨ ਦਾ ਡਰ ਚੁੱਕਿਆ ਜਾਂਦਾ, ਉਹ ਸਾਧੂ ਦੀ ਸੰਗਤ ਦੇ ਵਿੱਚ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਤੇ ਪਰਮਾਤਮਾ ਆਪ ਉਹਦਾ ਰਾਖਾ ਬਣ ਜਾਂਦਾ। ਜਨਮ ਮਰਨ ਕੀ ਮਲ ਕੱਟੀਐ, ਗੁਰ ਦਰਸ਼ਨ ਦੇਖ ਨਿਹਾਲ।
ਕਹਿੰਦੇ ਜਿਹਨੂੰ ਗੁਰੂ ਦੇ ਦਰਸ਼ਨ ਹੋ ਜਾਂਦੇ ਨੇ, ਕਹਿੰਦੇ ਉਹ ਤੇ ਨਿਹਾਲ ਹੋ ਜਾਂਦਾ, ਉਹਦੀ ਜਨਮ ਮਰਨ ਦੀ ਕਹਿੰਦੇ ਜਿਹੜੀ ਹੈਗੀ ਆ ਮਲ ਕੱਟੀ ਜਾਂਦੀ ਆ, ਉਹਨੂੰ ਜਨਮ ਮਰਨ ਦੇ ਚੱਕਰ 'ਚ ਨਹੀਂ ਪੈਣਾ ਪੈਂਦਾ। ਥਾਨ ਥਨੰਤਰ ਰਵ ਰਿਹਾ, ਪਾਰ ਬ੍ਰਹਮ ਪ੍ਰਭ ਸੋਏ। ਸਭਨਾ ਦਾਤਾ ਏਕ ਹੈ, ਦੂਜਾ ਨਾਹੀ ਕੋਏ। ਤਿਸ ਸਰਣਾਈ ਛੂਟੀਐ, ਕੀਤਾ ਲੋੜੇ ਸੋ ਹੋਏ। ਕਹਿੰਦੇ ਉਹ ਪਰਮਾਤਮਾ ਹਰ ਇੱਕ ਜਗ੍ਹਾ ਤੇ ਜ਼ਰੇ ਜ਼ਰੇ ਵਿੱਚ ਕਹਿੰਦੇ ਉਹ ਵਿਆਪਕ ਹੈ, ਉਹ ਸਾਰਿਆਂ ਦਾ ਮਾਲਕ ਹੈ, ਉਹ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਹੋਰ ਉਹਦੇ ਵਰਗਾ ਦੂਜਾ ਕੋਈ ਨਹੀਂ। ਜੇ ਅਸੀਂ ਉਹਦੀ ਸ਼ਰਨ ਪੈਂਦੇ ਹਾਂ ਤਾਂ ਸਾਡੀ ਵਿਕਾਰਾਂ ਤੋਂ ਖਲਾਸੀ ਹੋ ਜਾਂਦੀ ਆ। ਕਹਿੰਦੇ ਉਹੀ ਕੁਛ ਹੁੰਦਾ ਹੈ ਜੋ ਪਰਮਾਤਮਾ ਕਰਨਾ ਚਾਹੁੰਦਾ ਹੈ। ਪਰਮਾਤਮਾ ਦੀ ਰਜ਼ਾ ਵਿੱਚ ਸਭ ਕੁਛ ਹੁੰਦਾ ਹੈ। ਜਿਨ ਮਨ ਵਸਿਆ ਪਾਰਬ੍ਰਹਮ, ਸੇ ਪੂਰੇ ਪਰਧਾਨ। ਤਿਨ ਕੀ ਸੋਭਾ ਨਿਰਮਲੀ, ਪ੍ਰਗਟ ਭਈ ਜਹਾਨ। ਕਹਿੰਦੇ ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ ਵਸ ਜਾਂਦਾ, ਉਹ ਮੰਨੇ ਪਰਮੰਨੇ ਹੋ ਜਾਂਦੇ ਨੇ, ਉਹਨਾਂ ਦੀ ਇੱਜ਼ਤ ਬਣ ਜਾਂਦੀ ਹੈ, ਉਹ ਨਿਰਮਲ ਹੁੰਦੇ ਨੇ, ਉਹਨਾਂ ਦੇ ਆਚਰਣ ਚੰਗੇ ਹੁੰਦੇ ਨੇ, ਉਹਨਾਂ ਦੀ ਜਹਾਨ ਦੇ ਵਿੱਚ, ਜਗਤ ਦੇ ਵਿੱਚ ਸੋਭਾ ਹੁੰਦੀ ਆ, ਉਹ ਪ੍ਰਗਟ ਹੋ ਜਾਂਦੇ ਨੇ। ਉਹ ਮਤਲਬ ਜਾਣੇ ਜਾਣੇ ਜਾਣ ਸਕਦੇ ਨੇ ਕਿ ਮਤਲਬ ਜਗਤ ਦੇ ਵਿੱਚ ਉਹਨਾਂ ਦੀ ਪ੍ਰਸਿੱਧੀ ਹੋ ਜਾਂਦੀ ਆ। ਜਿਨੀ ਮੇਰਾ ਪ੍ਰਭ ਧਿਆਇਆ ਨਾਨਕ ਤਿਨ ਕੁਰਬਾਨ। ਕਹਿੰਦੇ ਹੇ ਨਾਨਕ, ਜਿਨ੍ਹਾਂ ਨੇ ਮੇਰੇ ਪਰਮਾਤਮਾ ਪਰਮੇਸ਼ਰ ਦਾ ਨਾਮ ਜਪਿਆ, ਮੈਂ ਉਹਨਾਂ ਤੋਂ ਕੁਰਬਾਨ ਆ, ਮੈਂ ਉਹਨਾਂ ਤੋਂ ਸਦਕੇ ਆ। ਸੱਚੇ ਪਾਤਸ਼ਾਹ ਜੀ, ਸਾਰਿਆਂ ਤੇ ਕਿਰਪਾ ਕਰਿਓ ਜੀ, ਸਾਨੂੰ ਸਾਰਿਆਂ ਨੂੰ ਆਪਣੇ ਨਾਮ ਦੀ ਦਾਤ ਦਿਓ ਜੀ। ਸੰਗਤ ਜੀ, ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਭੁੱਲਾਂ ਚੁੱਕਾਂ ਮੇਰੀ ਝੋਲੀ ਵਿੱਚ ਪਾਉਣੀਆਂ ਜੀ। ਗੁਰੂ ਸਾਹਿਬਾਨ ਦੀ ਸਿੱਖਿਆ, ਉਪਦੇਸ਼ ਆਪਣੇ ਲੜ ਬੰਨ੍ਹਣਾ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਅਨੇਕਾਂ ਭੁੱਲਾਂ ਚੁੱਕਾਂ ਮਾਫ ਕਰਿਓ ਜੀ। ਅੱਗੇ ਤੋਂ ਸੁਮੱਤ ਦੇਣੀ ਤੇ ਆਪ ਦੀ ਗੁਰਬਾਣੀ ਦੀ ਵਿਚਾਰ ਆਪ ਵਿੱਚ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਕਰਵਾਉਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।